ਪ੍ਰੈਕਟੀਕਲ ਹੋਣੇ ਚਾਹੀਦੇ ਨੇ ਕਿ ਸੁਪਨੇ ਵੱਡੇ ਹੋਣੇ ਚਾਹੀਦੇ ਨੇ?
ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ। ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ।
ਇਹ ਪ੍ਰੈਕਟੀਕਲੀ ਦੇਖਣੇ ਚਾਹੀਦੇ ਨੇ ਜਾਂ ਵੱਡੇ ਦੇਖਣੇ ਚਾਹੀਦੇ ਨੇ?
ਇਹ ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ। ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ ਹੈ। ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ ਹੈ। ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਵਾਂ, ਪਰ ਇਹ ਕਦੇ ਨਹੀਂ ਛੱਡੂ। ਜਦ ਤੱਕ ਮਹਾਰਾਜ ਦੀ ਮਰਜ਼ੀ ਹੈ, ਮੈਂ ਤਾਂ ਕੌਣ ਕਰਨਾ।
ਪੰਜਾਬ 'ਚ ਲਾਈਕ ਤੁਸੀਂ ਕਿਹਾ ਕਿਤੇ ਨਾ ਕਿਤੇ ਜੜ੍ਹਾਂ ਨੇ, ਲਾਈਕ ਕੰਮ ਦੇ ਸਿਲਸਿਲੇ 'ਚ ਬਹੁਤ ਸਮੇਂ ਬਾਅਦ ਆਣਾ ਮਿਲਦਾ ਨਾ, ਤੇ ਨਾ I don't know ਕਿ ਸ਼ਾਇਦ ਮੈਂ ਨੋਟ ਕਰਦਾ, ਜਦ ਤੁਸੀਂ ਪੰਜਾਬ ਆਉਂਦੇ ਹੋ ਤੁਹਾਡੀ ਵੀਡੀਓਜ਼ ਦੇ ਵਿੱਚ ਤਾਂ ਹਰ ਚੀਜ਼ ਦੇ ਵਿੱਚ ਨਾ ਇੱਕ ਅਲੱਗ ਜਿਹੀ ਨਾ ਲਾਲੀ ਦਿਖਦੀ ਹੈ। ਉਹ ਕੀ ਮਹਿਸੂਸ ਕਰਦੇ ਹੋ ਤੁਸੀਂ ਪੰਜਾਬ ਆ ਕੇ ਖਾਸ ਤੌਰ ਤੇ? ਕਿਉਂਕਿ ਕੱਲ ਜਦ ਮੈਂ ਦੇਖ ਰਿਹਾ ਸੀ, ਕੱਲ ਵਾਲੀਆਂ ਤੁਹਾਡੀਆਂ ਫੀਲਿੰਗਸ ਵੀਡੀਓਜ਼ 'ਚ ਸਾਹਮਣੇ ਆ ਰਹੀਆਂ ਸੀ, ਕੀ ਫੀਲ ਕਰਦੇ ਹੋ ਜਦ ਤੁਸੀਂ ਪੰਜਾਬ ਦੀ ਧਰਤੀ ਤੇ ਪੈਰ ਰੱਖਦੇ ਹੋ?
ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ।
ਵਾਹ,
ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪਲ- ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ।
ਕੀ ਬਾਤ ਹੈ, ਕੀ ਬਾਤ ਹੈ। ਤੇ ਮੈਂ ਨਾ ਇੱਕ ਚੀਜ਼ ਤੁਹਾਡੀ ਦੋਹਾਂ 'ਚ ਦੇਖੀ, ਕਹਿੰਦੇ ਨਾ ਲਾਈਕ ਤੁਸੀਂ ਇਰਰੈਲੇਵੈਂਟ ਨਹੀਂ ਹੋਏ, ਇਸ ਨੂੰ ਰੈਲੇਵੈਂਸ ਨੂੰ ਬਣਾ ਕੇ ਰੱਖਣ ਪਿੱਛੇ ਦੋਹਾਂ ਦਾ ਕੀ ਰਾਜ਼ ਹੈ? ਕਿਵੇਂ ਤੁਸੀਂ ਅੱਜ ਵੀ ਲਾਈਕ ਉਸੇ ਮੁਕਾਮ ਤੇ ਖੜੇ ਹੋ ਤੇ ਉਹ ਕਰ ਰਹੇ ਹੋ?
ਪਤਾ ਨਹੀਂ, ਸੀਰੀਅਸਲੀ I don't know. ਮਤਲਬ ਕੌਨਸ਼ੀਅਸਲੀ, ਆਰਗੈਨਿਕਲੀ ਹੁੰਦਾ ਹੈ ਸਭ ਕੁਝ। ਐਂਡ ਆਬਵੀਅਸਲੀ ਇਨ ਜੋ ਸੋਸ਼ਲ ਮੀਡੀਆ ਤੇ ਮੈਂ ਕਰਦੀ ਹਾਂ, I am very much inspired by Diljit ji. ਉਹ ਤਾਂ ਪਹਿਲੇ ਦਿਨ ਤੋਂ ਹੀ, ਜਦੋਂ ਜੱਟ ਐਂਡ ਜੂਲੀਅਟ ਦੀ ਪ੍ਰਮੋਸ਼ਨ ਅਸੀਂ ਕਰਦੇ ਹੁੰਦੇ ਸੀ, ਤਾਂ ਮਤਲਬ ਇਹਨਾਂ ਨੂੰ ਦੇਖ ਕੇ ਕਿਵੇਂ ਕਿ ਕਿਵੇਂ ਚੀਜ਼ਾਂ ਕਰਦੇ ਆ, ਕਿਵੇਂ ਪੋਸਟ ਕਰਦੇ ਆ। So I've learned a lot from him with social media. ਨਹੀਂ ਤਾਂ ਮੈਨੂੰ ਕੁਝ ਨਹੀਂ ਪਤਾ ਸੋਸ਼ਲ ਮੀਡੀਆ ਬਾਰੇ।
ਤੇ ਦਿਲਜੀਤ
ਸੀ।
ਇਹ ਬਤਾਤੀ ਨਹੀਂ ਹੈ। ਅੱਛਾ ਦਿਲਜੀਤ, ਆ ਨਹੀਂ ਚੱਲਣਾ ਅੱਜ, ਅੱਜ ਨਹੀਂ, ਪਲੀਜ਼ ਪਲੀਜ਼, ਮਸਾਂ ਹੀ ਮੌਕਾ ਮਿਲਦਾ ਤੁਹਾਨੂੰ ਸੁਣਨ ਦਾ ਸਾਨੂੰ ਏਦਾਂ ਲਾਈਵ ਬਹਿ ਕੇ। ਪਲੀਜ਼, ਕਿਵੇਂ ਰੈਲੇਵੈਂਟ ਰਹਿੰਦੇ ਹੋ ਤੁਸੀਂ?
ਕੀ ਸੀ ਕੁਐਸਚਨ ਤੁਹਾਡਾ?
ਮੈਂ ਕਿਹਾ ਰੈਲੇਵੈਂਟ ਕਿਵੇਂ ਰਹਿੰਦੇ ਹੋ ਇੰਨੇ ਸਾਲਾਂ ਤੋਂ ਹੁਣ ਤੱਕ ਰੈਲੇਵੈਂਟ ਰਹਿਣਾ?
ਨੀਰੂ ਜੀ ਮੇਰੇ ਤੋਂ ਸੀਨੀਅਰ ਨੇ, ਤੇ ਇਹ ਜੋ ਕਰੀ ਜਾਣਗੇ ਮੈਂ ਪਿੱਛੇ ਪਿੱਛੇ ਉਹੀ ਕਰੀ ਜਾਣਾ।
ਹੂੰ ਆਏ ਹਾਏ ਹਾਏ ਹਾਏ,
ਇਹ ਰੈਲੇਵੈਂਟ, ਇਹ ਜਦੋਂ ਤੱਕ ਇਹ ਨੇ ਮੈਂ ਵੀ ਉਦੋਂ ਤੱਕ ਹੈਗਾ ਰੈਲੇਵੈਂਟ। ਸੋ ਮੈਂ ਇਹਨਾਂ ਤੋਂ ਲੈਣਾ ਇੰਸਪੀਰੇਸ਼ਨ।
ਓ ਹੋ ਹੋ। ਹੂੰ
ਤੇ ਹਾਂਜੀ ਨੀਰੂ ਜੀ, ਕਾਪੀ ਪੇਸਟ।
ਪ੍ਰੈਕਟੀਕਲ ਹੋਣੇ ਚਾਹੀਦੇ ਨੇ ਕਿ ਸੁਪਨੇ ਵੱਡੇ ਹੋਣੇ ਚਾਹੀਦੇ ਨੇ?
ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ। ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ।
ਇਹ ਪ੍ਰੈਕਟੀਕਲੀ ਦੇਖਣੇ ਚਾਹੀਦੇ ਨੇ ਜਾਂ ਵੱਡੇ ਦੇਖਣੇ ਚਾਹੀਦੇ ਨੇ?
ਇਹ ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ। ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ ਹੈ। ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ, ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਵਾਂ, ਪਰ ਇਹ ਕਦੇ ਨਹੀਂ ਛੱਡੂ। ਜਦ ਤੱਕ ਮਹਾਰਾਜ ਦੀ ਮਰਜ਼ੀ ਹੈ, ਮੈਂ ਤਾਂ ਕੌਣ ਕਰਨਾ।
ਪੰਜਾਬ 'ਚ ਲਾਈਕ ਤੁਸੀਂ ਕਿਹਾ ਕਿਤੇ ਨਾ ਕਿਤੇ ਜੜ੍ਹਾਂ ਨੇ, ਲਾਈਕ ਕੰਮ ਦੇ ਸਿਲਸਿਲੇ 'ਚ ਬਹੁਤ ਸਮੇਂ ਬਾਅਦ ਆਣਾ ਮਿਲਦਾ ਨਾ, ਤੇ ਨਾ I don't know ਕਿ ਸ਼ਾਇਦ ਮੈਂ ਨੋਟ ਕਰਦਾ, ਜਦ ਤੁਸੀਂ ਪੰਜਾਬ ਆਉਂਦੇ ਹੋ ਤੁਹਾਡੀ ਵੀਡੀਓਜ਼ ਦੇ ਵਿੱਚ ਤਾਂ ਹਰ ਚੀਜ਼ ਦੇ ਵਿੱਚ ਨਾ ਇੱਕ ਅਲੱਗ ਜਿਹੀ ਨਾ ਲਾਲੀ ਦਿਖਦੀ ਹੈ। ਉਹ ਕੀ ਮਹਿਸੂਸ ਕਰਦੇ ਤੁਸੀਂ ਪੰਜਾਬ ਆ ਕੇ ਖਾਸ ਤੌਰ ਤੇ? ਕਿਉਂਕਿ ਕੱਲ ਜਦ ਮੈਂ ਦੇਖ ਰਿਹਾ ਸੀ, ਕੱਲ ਵਾਲੀਆਂ ਤੁਹਾਡੀਆਂ ਫੀਲਿੰਗਸ ਵੀਡੀਓਜ਼ 'ਚ ਸਾਹਮਣੇ ਆ ਰਹੀਆਂ ਸੀ। ਕੀ ਫੀਲ ਕਰਦੇ ਹੋ ਜਦ ਤੁਸੀਂ ਪੰਜਾਬ ਦੀ ਧਰਤੀ ਤੇ ਪੈਰ ਰੱਖਦੇ ਹੋ?
ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ।
ਬਾਤ
ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪਲ- ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ।
ਕੀ ਬਾਤ ਹੈ, ਕੀ ਬਾਤ ਹੈ। ਤੇ ਅਹ, ਮੈਂ ਨਾ ਇੱਕ ਚੀਜ਼ ਤੁਹਾਡੀ ਦੋਹਾਂ 'ਚ ਦੇਖੀ, ਕਹਿੰਦੇ ਨਾ ਲਾਈਕ ਤੁਸੀਂ ਇਰਰੈਲੇਵੈਂਟ ਨਹੀਂ ਹੋਏ, ਇਸ ਨੂੰ ਰੈਲੇਵੈਂਸ ਨੂੰ ਬਣਾ ਕੇ ਰੱਖਣ ਪਿੱਛੇ ਦੋਹਾਂ ਦਾ ਕੀ ਰਾਜ਼ ਹੈ? ਕਿਵੇਂ ਤੁਸੀਂ ਅੱਜ ਵੀ ਲਾਈਕ ਉਸੇ ਮੁਕਾਮ ਤੇ ਖੜੇ ਹੋ ਤੇ ਉਹ ਕਰ ਰਹੇ ਹੋ?
ਪਤਾ ਨਹੀਂ, ਸੀਰੀਅਸਲੀ I don't know. ਮਤਲਬ ਕੌਨਸ਼ੀਅਸਲੀ, ਆਰਗੈਨਿਕਲੀ ਹੁੰਦਾ ਹੈ ਸਭ ਕੁਝ। ਐਂਡ ਆਬਵੀਅਸਲੀ ਇਨ ਜੋ ਸੋਸ਼ਲ ਮੀਡੀਆ ਤੇ ਮੈਂ ਕਰਦੀ ਹਾਂ, I'm very much inspired by Diljit ji. ਉਹ ਤਾਂ ਪਹਿਲੇ ਦਿਨ ਤੋਂ ਹੀ ਜਦੋਂ ਜੱਟ ਐਂਡ ਜੂਲੀਅਟ ਦੀ ਪ੍ਰਮੋਸ਼ਨ ਅਸੀਂ ਕਰਦੇ ਹੁੰਦੇ ਸੀ, ਤਾਂ ਮਤਲਬ ਇਹਨਾਂ ਨੂੰ ਦੇਖ ਕੇ ਕਿਵੇਂ ਕਿ ਕਿਵੇਂ ਚੀਜ਼ਾਂ ਕਰਦੇ ਆ, ਕਿਵੇਂ ਪੋਸਟ ਕਰਦੇ ਆ। So I've learned a lot from him with social media. ਨਹੀਂ ਤਾਂ ਮੈਨੂੰ ਕੁਝ ਨਹੀਂ ਪਤਾ ਸੋਸ਼ਲ ਮੀਡੀਆ ਬਾਰੇ ਸੀ।
ਤੇ ਦਿਲਜੀਤ? ये बताती नहीं है। ਅੱਛਾ ਦਿਲਜੀਤ, ਆ ਨਹੀਂ ਚੱਲਣਾ ਅੱਜ, ਅੱਜ ਨਹੀਂ, ਪਲੀਜ਼ ਪਲੀਜ਼, ਮਸਾਂ ਹੀ ਮੌਕਾ ਮਿਲਦਾ ਤੁਹਾਨੂੰ ਸੁਣਨ ਦਾ ਸਾਨੂੰ ਏਦਾਂ ਲਾਈਵ ਬਹਿ ਕੇ। ਪਲੀਜ਼, ਕਿਵੇਂ ਰੈਲੇਵੈਂਟ ਰਹਿੰਦੇ ਹੋ ਤੁਸੀਂ?
ਕੀ ਸੀ ਕੁਐਸਚਨ ਤੁਹਾਡਾ?
ਮੈਂ ਕਿਹਾ ਰੈਲੇਵੈਂਟ ਕਿਵੇਂ ਰਹਿੰਦੇ ਹੋ ਇੰਨੇ ਸਾਲਾਂ ਤੋਂ ਹੁਣ ਤੱਕ ਰੈਲੇਵੈਂਟ ਰਹਿਣਾ?
ਨੀਰੂ ਜੀ ਮੇਰੇ ਤੋਂ ਸੀਨੀਅਰ ਨੇ, ਤੇ ਇਹ ਜੋ ਕਰੀ ਜਾਣਗੇ ਮੈਂ ਪਿੱਛੇ ਪਿੱਛੇ ਉਹੀ ਕਰੀ ਜਾਣਾ।
ਹੂੰ ਆਏ ਹਾਏ ਹਾਏ ਹਾਏ,
ਇਹ ਰੈਲੇਵੈਂਟ, ਇਹ ਜਦੋਂ ਤੱਕ ਇਹ ਨੇ ਮੈਂ ਵੀ ਉਦੋਂ ਤੱਕ ਹੈਗਾ ਰੈਲੇਵੈਂਟ। ਸੋ ਮੈਂ ਇਹਨਾਂ ਤੋਂ ਲੈਣਾ ਇੰਸਪੀਰੇਸ਼ਨ।
ਓ ਹੋ ਹੋ, ਹੂੰ।
ਤੇ ਹਾਂਜੀ ਨੀਰੂ ਜੀ, ਕਾਪੀ ਪੇਸਟ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।